ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਜਿਵੇਂ ਸਰਦੀਆਂ ਹੁੰਦੀਆਂ ਤਾਂ ਸਾਡਾ ਮਾਨਸਿਕ ਸੰਤੁਲਨ ਜਿਹੜਾ ਏ ਉਹ ਥੋੜ੍ਹਾ ਜਿਹਾ, ਕਹਿੰਦੇ ਆ ਕਿ ਬਹੁਤੇ ਲੋਕ ਜ਼ਿਆਦਾ ਤਣਾਅ ਮਹਿਸੂਸ ਕਰਦੇ ਆ, ਕੀ ਕਿਸੇ ਖਾਸ ਮੌਸਮ ਦੇ ਨਾਲ, ਡਾਕਟਰ ਸਾਹਿਬ, ਤਣਾਅ ਦਾ ਸੰਬੰਧ ਹੁੰਦਾ ਹੈ?
ਇਹ ਜੀ ਅ, ਰਣਦੀਪ, ਬਿਲਕੁਲ ਠੀਕ ਤੁਸੀਂ ਕਿਹਾ ਕਿ ਇਹ ਇੱਕ ਤਰ੍ਹਾਂ ਦਾ ਜਿਹੜਾ ਕੈਟੇਗਰੀ ਡਿਪਰੈਸ਼ਨ ਦੀ ਹੈਗੀ ਹੈ, ਉਹਨੂੰ ਅਸੀਂ ਸੀਜ਼ਨਲ ਅਫੈਕਟਿਵ ਡਿਸਆਰਡਰ ਕਹਿੰਦੇ ਆ ਤੇ ਇਹ ਕੁਝ ਸੀਜ਼ਨਸ ਦੇ ਹਿਸਾਬ ਨਾਲ ਕਈਆਂ ਨੂੰ ਡਿਪਰੈਸ਼ਨ ਆਉਂਦਾ ਹੈ ਔਰ ਬਹੁਤ ਜ਼ਿਆਦਾ ਕੇਸਿਸ ਉਹ ਨੇ ਕਿ ਜਿਹੜੇ ਕਿ ਸਰਦੀਆਂ ਦੇ ਵਿੱਚ ਇੱਕ ਤਰ੍ਹਾਂ ਦਾ ਡਿਪਰੈਸ਼ਨ ਦੇ ਵਿੱਚੋਂ ਨਿਕਲਦੇ ਨੇ। ਉਹਦੇ ਕੁਝ ਸਿੰਪਟਮਸ ਹੁੰਦੇ ਨੇ। ਜੇ ਅਸੀਂ ਇਸ ਕੈਟੇਗਰੀ ਦੇ ਉੱਤੇ ਕਹੀਏ ਕਿ ਜੇ ਤੁਸੀਂ ਡਿਪਰੈਸ਼ਨ ਹੀ ਕਹਿ ਰਹੇ ਹੋ, ਤਾਂ ਡਿਪਰੈਸ਼ਨ ਸੀਜ਼ਨਲ ਅਫੈਕਟਿਵ ਡਿਸਆਰਡਰ ਦੀ ਕੈਟੇਗਰੀ ਦੇ ਵਿੱਚ ਆਉਣ ਲਈ ਕਿ ਸਾਨੂੰ ਸਰਦੀਆਂ ਦੇ ਵਿੱਚ ਜਾਂ ਕਈਆਂ ਨੂੰ, ਬਹੁਤ ਘੱਟ ਮਾਤਰਾ ਵਾਲਿਆਂ ਨੂੰ ਕੋਈ ਹੋਰ ਮੌਸਮ ਦੇ ਵਿੱਚ ਵੀ ਇਸ ਤਰ੍ਹਾਂ ਦਾ ਡਿਪਰੈਸ਼ਨ ਹੋ ਸਕਦਾ ਹੈ, ਪਰ ਬਹੁਤ ਜ਼ਿਆਦਾ ਪੋਪੂਲੇਸ਼ਨ ਜਿਹੜੀ ਹੈਗੀ ਹੈ ਉਹ ਸਰਦੀਆਂ ਦੇ ਵਿੱਚ ਹੀ ਇਸ ਚੀਜ਼ ਤੋਂ ਗ੍ਰਸਤ ਹੁੰਦੀ ਹੈ। ਉਹਦੇ ਅ, ਬਹੁਤ ਸਾਰੇ ਕਾਰਨ ਨੇ।
ਜੀ।
ਸਭ ਤੋਂ ਵੱਡਾ ਇਹ ਕਾਰਨ ਹੈਗਾ ਹੈ ਕਿ ਜਿਹੜਾ ਸਰਦੀਆਂ ਦੇ ਵਿੱਚ ਜਿਹਨੂੰ ਨੋਰਮਨ ਇੱਕ ਸਾਈਕੈਟ੍ਰਿਸਟ ਨੇ ਨਾਮ ਵੀ ਦਿੱਤਾ, ਕਿਤਾਬ ਵੀ ਲਿਖੀ ਹੈ ਵਿੰਟਰ ਬਲੂਜ਼ ਦੇ ਨਾਂ ਦੇ ਉੱਤੇ। ਸੋ ਇਹ ਕੀ ਹੁੰਦਾ ਹੈ ਕਿ ਜਿਹੜੀ ਸਨਲਾਈਟ ਹੈ ਉਹ ਘਟ ਜਾਂਦੀ ਹੈ।
ਜੀ।
ਇਹ ਤਕਰੀਬਨ ਜਿਹੜਾ ਸੀਜ਼ਨਲ ਇਫੈਕਟਿਵ ਡਿਸਆਰਡਰ ਹੈ, ਠੰਡੀ ਜਗ੍ਹਾ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਹੁੰਦਾ ਹੈ ਜਿਹੜੇ ਕਿ ਇਕੁਏਟਰ ਤੋਂ ਦੂਰ ਪੈ ਜਾਂਦੇ ਨੇ ਲੈਟੀਟਿਊਡ, ਜਿਵੇਂ ਕਿ ਫੋਰ ਐਗਜ਼ਾਮਪਲ ਅਲਾਸਕਾ ਹੈ ਜਾਂ ਕੈਨੇਡਾ ਦੇ ਕੁਝ ਪਾਰਟਸ ਨੇ ਜਿਹਦੇ ਵਿੱਚ ਬਹੁਤ ਠੰਡ ਪੈਂਦੀ ਹੈ, ਨਾਰਵੇ ਹੈ ਜਿਹਦੇ ਵਿੱਚ ਦਿਨ ਬਹੁਤ ਹੀ ਛੋਟੇ ਹੋ ਜਾਂਦੇ ਨੇ।
ਜੀ।
ਸੋ ਉਹਦਾ ਕਾਰਨ ਇਹ ਹੈ ਕਿ ਜਿਹੜੀ ਲਾਈਟ ਹੈ ਉਹ ਤੁਹਾਡੇ ਅੰਦਰ ਇੱਕ ਵਿਟਾਮਿਨ ਡੀ ਦੀ ਸਿੰਥੇਸਿਸ ਕਰਦੀ ਹੈ। ਸੋ ਵਿਟਾਮਿਨ ਡੀ ਘੱਟ ਹੋਣ ਦੇ ਕਰਕੇ ਸਾਡੇ ਜਿਹੜੇ ਬਾਇਓਲੋਜੀਕਲ ਹੋਰ ਮੈਕੈਨਿਜ਼ਮਸ ਨੇ, ਜਿਵੇਂ ਕਿ ਸੈਰੋਟੋਨਿਨ ਹੈ, ਉਹ ਮੂਡ ਦੇ ਨਾਲ ਅਫੈਕਟਡ ਹੈ। ਸੋ ਜੇ ਵਿਟਾਮਿਨ ਡੀ ਨਹੀਂ ਪ੍ਰਾਪਤ ਹੁੰਦਾ ਔਰ ਡਾਰਕਨੈਸ ਦੇ ਵਿੱਚ ਅਸੀਂ ਜ਼ਿਆਦਾ ਰਹਿੰਦੇ ਹਾਂ, ਤਾਂ ਮੈਲਾਟੋਨਿਨ ਜਿਹੜਾ ਹੈਗਾ ਕਿ ਜਿਹੜੇ ਕਿ ਸਲੀਪ ਦੇ ਨਾਲ, ਨੀਂਦ ਦੇ ਨਾਲ ਸੰਬੰਧਿਤ ਹੈ, ਉਹ ਹਾਵੀ ਹੋ ਜਾਂਦਾ ਹੈ। ਇਸ ਲਈ ਅਸੀਂ ਬਹੁਤ ਜ਼ਿਆਦਾ ਫਟੀਗਡ ਔਰ ਬਹੁਤ ਜ਼ਿਆਦਾ ਸਾਡੇ ਅੰਦਰ ਇੱਕ ਅ, ਅ, ਇਹ ਕਹਿ ਲਓ ਕਿ ਸਰੀਰ ਦੇ ਵਿੱਚ ਇਸ ਤਰ੍ਹਾਂ ਦੀ ਪ੍ਰਤਿ- ਪ੍ਰਤੀਕਿਰਿਆ ਸ਼ੁਰੂ ਹੁੰਦੀ ਹੈ ਕਿ ਅ- ਸਾਨੂੰ ਇੱਕ ਡਿਪਰੈਸ਼ਨ ਵੱਲ ਨੂੰ ਧਕੇਲ ਦਿੰਦੀ ਹੈ। ਸੋ ਇਹ ਕਾਰਨ ਹੈ ਕਿ ਸਰਦੀਆਂ ਦੇ ਵਿੱਚ ਸਪੈਸੀਫਿਕਲੀ ਇਹ ਅ, ਜਿਹੜਾ ਡਿਪਰੈਸ਼ਨ ਹੈ ਉਹ ਹੁੰਦਾ ਹੈ ਕਈ ਲੋਕਾਂ ਨੂੰ।
ਜੀ। ਜੀ।
ਲੇਕਿਨ ਇਹਦਾ ਨੂੰ ਡਿਪਰੈਸ਼ਨ ਕਹਿਣ ਲਈ ਐਟਲੀਸਟ ਤੁਹਾਡੇ ਲਗਾਤਾਰ ਦੋ ਜਾਂ ਤਿੰਨ ਐਪੀਸੋਡ ਹਰ ਸਾਲ ਹੋਏ ਹੋਣ ਔਰ ਉਹਦੇ ਕੁਝ ਸਿੰਪਟਮਸ ਨੇ ਕਿ ਜਿਵੇਂ ਕਿ ਵਿਡਰਾਲ ਹੋਣਾ, ਕਿ ਜਿਹੜੀਆਂ ਕਿ ਤੁਸੀਂ ਨਾਰਮਲ ਐਕਟੀਵਿਟੀਜ਼ ਕਰਦੇ ਹੋ ਉਹਦੇ ਵਿੱਚ ਤੁਹਾਡਾ ਹੁਣ ਜੀ ਨਾ ਲੱਗਣਾ, ਤੁਹਾਡਾ ਪਏ ਰਹਿਣ ਨੂੰ ਜੀ ਕਰਨਾ ਔਰ ਬਹੁਤ ਜ਼ਿਆਦਾ ਖਾਣ ਨੂੰ ਬਿੰਜ ਈਟਿੰਗ ਜਿਵੇਂ ਕਹਿ ਦਿੰਨੇ ਆ, ਜਾਂ ਬਿਲਕੁਲ ਹੀ ਵਿਡਰਾਲ ਖਾਣ ਪੀਣ ਦੇ ਵਿੱਚ ਹੋਣਾ ਔਰ ਸਲੀਪ ਪੈਟਰਨਸ ਡਿਸਟਰਬ ਹੋਣੇ, ਬਹੁਤ ਸੌਣ ਨੂੰ ਜੀ ਕਰਨਾ ਜਾਂ ਬਿਲਕੁਲ ਹੀ ਨਾ ਨੀਂਦ ਆਉਣੀ। ਸੋ ਇਹ ਚੀਜ਼ਾਂ ਇਫੈਕਟ ਹੋਣੀਆਂ, ਇੱਕ ਨਕਾਰਾਤਮਕ ਸੋਚ ਕਿ ਜਿਵੇਂ ਸਭ ਤੋਂ ਪਹਿਲਾਂ ਇਹ ਜਿਹੜਾ ਡਿਪਰੈਸ਼ਨ ਹੈ, ਇਹ ਤੁਹਾਨੂੰ ਆਪਣੇ ਵੱਲ ਨੂੰ ਇਹ ਸੋਚ ਲੈ ਕੇ ਜਾਂਦੀ ਹੈ ਕਿ ਮੈਂ ਕਿਸੇ ਕੰਮ ਦਾ ਨਹੀਂ ਜਾਂ ਮੇਰੇ ਅੰਦਰ ਬਹੁਤ ਸਾਰੀਆਂ ਖਾਮੀਆਂ ਨੇ। ਇੱਕ ਸੈਲਫ ਡਿਫੀਟਿੰਗ ਜਿਹੜੇ ਥਾਟਸ ਨੇ, ਉਹ ਹਾਵੀ ਹੋਣ ਲੱਗ ਜਾਂਦੇ ਨੇ। ਸੋ ਜਦੋਂ ਤੁਸੀਂ ਇਸ ਤਰ੍ਹਾਂ ਦੀ ਮਨੋਸਥਿਤੀ ਦੇ ਵਿੱਚ ਹੋਵੋ ਔਰ ਤੁਹਾਡੇ ਘਰੇਲੂ ਜਾਂ ਤੁਹਾਡੇ ਕੰਮਕਾਜ ਜਿਹੜੇ ਬਾਹਰ ਤੁਸੀਂ ਕਰਦੇ ਹੋ, ਤੁਹਾਡੇ ਰਿਲੇਸ਼ਨਸ਼ਿਪਸ, ਉਹਨਾਂ ਦੇ ਵਿੱਚ ਫਰਕ ਪੈਣ ਲੱਗਦਾ ਹੈ, ਤੁਹਾਡੀ ਪ੍ਰੋਡਕਟਿਵਿਟੀ ਦੇ ਵਿੱਚ ਫਰਕ ਪੈਣ ਲੱਗਦਾ ਹੈ, ਤਾਂ ਤੁਹਾਨੂੰ ਜ਼ਰੂਰੀ ਹੈ ਕਿ ਤੁਸੀਂ ਕਿਸੇ ਵੀ ਸਾਈਕੋਲੋਜਿਸਟ ਜਾਂ ਸਾਈਕੈਟ੍ਰਿਸਟ ਦੇ ਨਾਲ ਕੰਸਲਟ ਜ਼ਰੂਰ ਕਰੋ, ਇਹ ਦੇਖਣ ਲਈ ਕਿ ਵਾਕਈ ਤੁਹਾਨੂੰ ਡਿਪਰੈਸ਼ਨ ਹੈ ਜਾਂ ਇੱਕ ਐਪੀਸੋਡ ਆਫ ਮੂਡ ਵੇਰੀਏਸ਼ਨ ਹੈ, ਉਹ ਕੋਈ ਵੀ ਕਾਰਨ ਹੋਰ ਹੋ ਸਕਦਾ ਹੈ।
ਹੂੰ ਡਾਕਟਰ ਸਾਹਿਬ, ਅੱਜ ਕੱਲ੍ਹ ਬੜੀਆਂ ਧਾਰਨਾਵਾਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਵੀ ਹੈ ਕਿ ਅਸੀਂ ਕਾਫੀ ਸਮੇਂ ਤੋਂ ਇਹ ਸੁਣ ਰਹੇ ਹਾਂ ਕਿ ਐਵਰੀ ਈਅਰ ਜਿਹੜਾ ਜਨਵਰੀ ਦਾ ਤੀਜਾ ਸੋਮਵਾਰ ਹੁੰਦਾ, ਉਹਨੂੰ ਬਲੂ ਮੰਡੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਕਿ ਉਹ ਦਿਨ ਸਾਲ ਦਾ ਸਭ ਤੋਂ ਉਦਾਸ ਦਿਨ ਹੁੰਦਾ ਹੈ। ਕਿ ਐਵੇਂ ਦਾ ਕੋਈ ਖਾਸ ਦਿਨ ਵੀ ਹੁੰਦਾ ਕਿ ਤੁਸੀਂ ਉਦਾਸੀ ਮਹਿਸੂਸ ਕਰਦੇ ਹੋ?
ਮੈਂ ਇਹ ਕਹਾਂਗੀ ਕਿ ਮਾਈਂਡ ਸਾਡਾ ਜਿਹੜਾ ਹੈਗਾ, ਉਹ ਇਨਫੋਰਮੇਸ਼ਨ ਇੱਕ ਤਰ੍ਹਾਂ ਦੇ ਨਾਲ ਆਟੋਮੇਟਿਡ ਥਿੰਕਿੰਗ ਦੇ ਵਿੱਚ ਪੈ ਜਾਂਦਾ ਹੈ ਕਿ ਜੇ ਅਸੀਂ ਸਾਰੇ ਲੋਕੀ ਇਹ ਕਹੀ ਜਾਈਏ ਕਿ ਇਹ ਵਾਲਾ ਦਿਨ ਜਿਹੜਾ ਹੈ ਸਭ ਤੋਂ ਉਦਾਸ ਹੋਣ ਵਾਲਾ ਹੈ, ਤੇ ਤੁਸੀਂ ਪਹਿਲਾਂ ਹੀ ਉਹਦੇ ਲਈ ਇੱਕ ਪ੍ਰੀਪੇਅਰਡ ਮਾਈਂਡ ਜਿਹੜਾ ਹੈ ਬਾਡੀ ਨੂੰ ਸਿਗਨਲ ਦੇਣ ਲੱਗ ਜਾਂਦਾ ਹੈ। ਬਹੁਤ ਸਾਰੀਆਂ ਥਾਵਾਂ ਨੇ ਰਣਦੀਪ, ਤੁਸੀਂ ਕਿਸੇ ਪਿੰਡ ਦੇ ਵਿੱਚ ਚਲ ਜਾਓ, ਉਹਨਾਂ ਨੂੰ ਇਹ ਗੱਲ ਦਾ ਪਤਾ ਵੀ ਨਹੀਂ ਹੈ ਕਿ ਇਦਾਂ ਦਾ ਕੋਈ ਥਰਡ ਮੰਡੇ ਹੈ ਜਨਵਰੀ ਦਾ ਜਿਹਦੇ ਵਿੱਚ ਤੁਸੀਂ you will feel ਸਭ ਤੋਂ ਜ਼ਿਆਦਾ ਡਿਪਰੈਸ਼ਨ ਤੁਹਾਡਾ ਹੋਏਗਾ ਜਾਂ ਤੁਹਾਡਾ ਬਹੁਤ ਜ਼ਿਆਦਾ ਨਕਾਰਾਤਮਕ ਸੋਚ ਹੋਏਗੀ। ਇਸ ਤਰ੍ਹਾਂ ਦਾ ਨਹੀਂ ਹੈਗਾ। ਸੋ ਰਾਦਰ ਜਿਵੇਂ ਅਸੀਂ ਇਹ ਗੱਲ ਕਰਦੇ ਹਾਂ ਕਿ ਈਅਰ ਦੇ ਵਿੱਚ ਸੋਲਸਟਾਈਸ ਜਿਵੇਂ ਆਉਂਦਾ ਹੈ ਕਿ ਜਿਵੇਂ ਜਿਹੜਾ ਸ਼ਾਰਟੈਸਟ ਡੇ ਹੈ, ਕਿਉਂਕਿ ਉਹਦੇ ਵਿੱਚ ਲਾਈਟ ਸਭ ਤੋਂ ਘੱਟ ਹੁੰਦੀ ਹੈ, ਤੇ ਅਸੀਂ ਇਹ ਵਿੰਟਰ ਦੇ ਵਿੱਚ ਜਿਵੇਂ ਦਸੰਬਰ ਦੇ ਵਿੱਚ ਅਸੀਂ ਕਹਿ ਦਿੰਨੇ ਆ ਕਿ ਉਹ ਦਿਨ ਘੱਟ ਛੋਟਾ ਹੋਣ ਕਰਕੇ, ਲਾਈਟ ਥੋੜੀ ਹੋਣ ਕਰਕੇ ਤੁਹਾਨੂੰ ਡਿਪਰੈਸ਼ਨ ਦਾ ਐਪੀਸੋਡ ਹੋ ਸਕਦਾ ਹੈ।
ਜੀ, ਮਤਲਬ ਇਸ ਤਰ੍ਹਾਂ ਦਾ ਹਕੀਕਤ ਦੇ ਵਿੱਚ ਕੁਝ ਨਹੀਂ ਹੈ?
ਨਹੀਂ, ਸਪੈਸ਼ਲੀ ਜਿਹੜੇ ਇਹੋ ਜਿਹੇ ਈਸਟਰਨ ਕੰਟਰੀਜ਼ ਨੇ, ਏਸ਼ੀਅਨ ਕੰਟਰੀਜ਼ ਨੇ, ਇਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਧਾਰਨਾ ਜਾਂ ਇਸ ਤਰ੍ਹਾਂ ਦਾ ਨਹੀਂ ਮੰਨਿਆ ਜਾਂਦਾ।
ਜੀ ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਸਰਦੀਆਂ ਦੇ ਵਿੱਚ ਜਾਂ ਸਨਲਾਈਟ ਘੱਟ ਹੁੰਦੀ ਹੈ, ਵਿਟਾਮਿਨ ਡੀ ਖਾਸ ਕਰਕੇ ਔਰਤਾਂ ਦੇ ਸਰੀਰ ਦੇ ਵਿੱਚ ਉਹਦੀ ਘਾਟ ਜਿਹੜੀ ਆ ਹੁੰਦੀ ਹੈ। ਤੁਸੀਂ ਪਹਿਲਾਂ ਕਿਹਾ ਸੀ ਕਿ ਵੀਹ ਸਾਲ ਦੀ ਉਮਰ ਤੋਂ ਬਾਅਦ ਹੀ ਤਕਰੀਬਨ ਜਿਹੜਾ ਡਿਪਰੈਸ਼ਨ ਜਾਂ ਸਟ੍ਰੈਸ ਹੈ ਇਹ ਹੋਣਾ ਸ਼ੁਰੂ ਹੁੰਦਾ, ਤਾਂ ਕੀ ਇਹਦੀ ਕੋਈ ਖਾਸ ਉਮਰ ਸੀਮਾ ਵੀ ਹੈ?
ਦੇਖੋ, ਜਿਹੜੀਆਂ ਸਟੱਡੀਜ਼ ਨੇ, ਰਿਵਿਊ ਹੈ ਲਿਟਰੇਚਰ ਦਾ, ਉਹ ਇਹੀ ਹੈ ਕਿ ਬੱਚਿਆਂ ਦੇ ਵਿੱਚ ਇਹ ਵਿੰਟਰ ਬਲੂਜ਼ ਜਾਂ ਸੀਜ਼ਨਲ ਅਫੈਕਟਿਵ ਡਿਸਆਰਡਰ ਨਹੀਂ ਪਾਇਆ ਜਾਂਦਾ।
ਹੂੰ
ਤੇ ਜਿਹੜਾ ਇਹ ਸੀਜ਼ਨਲ ਅਫੈਕਟਿਵ ਡਿਸਆਰਡਰ ਦੇ ਕੇਸਿਸ ਹੁੰਦੇ ਨੇ, ਉਹ ਵੀਹ ਸਾਲ ਤੋਂ ਬਾਅਦ ਹੁੰਦੇ ਨੇ। ਤੇ ਇਹਦੇ ਵਿੱਚ ਵੀ ਇਹ ਦੇਖਿਆ ਗਿਆ ਹੈ ਕਿ ਜਿਹੜੀਆਂ ਔਰਤਾਂ ਨੇ, ਉਹ ਜ਼ਿਆਦਾ ਵਲਨਰੇਬਲ ਨੇ, ਕਿ ਜੇ ਅਸੀਂ ਪੰਜ ਕੇਸਿਸ ਦੇਖੀਏ ਤੇ ਉਹਦੇ ਵਿੱਚੋਂ ਚਾਰ ਔਰਤਾਂ ਦੇ ਹੋਣਗੇ।
ਹੂੰ ਜੀ। ਤੇ ਇਹਦਾ ਕੋਈ ਖਾਸ ਕਾਰਨ?
ਇਹਦਾ ਕਾਰਨ ਰਣਦੀਪ, ਫਿਰ ਇੱਕ ਤੁਹਾਡਾ ਬਾਇਓਲੋਜੀਕਲ ਕਾਰਨ ਵੀ ਹੈ ਔਰ ਸਾਈਕੋ ਸੋਸ਼ਲ ਕਾਰਨ ਵੀ ਨੇ।
ਜੀ।
ਬਾਇਓਲੋਜੀਕਲ ਕਾਰਨ ਇਹ ਹੈਗਾ ਕਿ ਜਿਹੜਾ ਵਿਟਾਮਿਨ ਡੀ ਹੈ, ਉਹ ਤੁਹਾਡੇ ਹਾਰਮੋਨਸ ਔਰਤਾਂ ਦੇ, ਜਿਵੇਂ ਕਿ ਐਸਟ੍ਰੋਜਨ ਲੈਵਲ ਨੂੰ ਵੀ ਇਫੈਕਟ ਕਰਦਾ ਹੈ।
ਹੂੰ
ਸੋ ਉਹਦੇ ਕਰਕੇ ਵੀ ਤੁਹਾਡਾ ਜਿਹੜਾ ਹੈਗਾ ਵਿਮਨ ਦੇ ਵਿੱਚ, ਔਰਤਾਂ ਦੇ ਵਿੱਚ ਡਿਪਰੈਸ਼ਨ ਹਾਵੀ ਹੋ ਜਾਂਦਾ ਹੈ।
ਹੂੰ
ਤੇ ਉਹਦੇ ਹੋਰ ਸਾਈਕੋ ਸੋਸ਼ਲ ਇਸ਼ੂਜ਼ ਔਰਤਾਂ ਦੇ ਆਲਰੇਡੀ ਇਹ ਹੁੰਦੇ ਨੇ ਕਿ ਜਦੋਂ ਤੁਸੀਂ ਆਲਰੇਡੀ ਕਿਸੇ ਇੱਕ ਇਸ ਤਰ੍ਹਾਂ ਦੇ ਸਮਾਜ ਦੇ ਵਿੱਚ ਤੁਸੀਂ ਰਹਿ ਰਹੇ ਹੋ ਜਾਂ ਤੁਹਾਡੇ ਘਰੇਲੂ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਤੁਸੀਂ ਤੁਹਾਡੀ ਤੁਸੀਂ ਆਪਣਾ ਮਨ ਨਹੀਂ ਕਿਸੇ ਦੇ ਨਾਲ ਹਲਕਾ ਕਰ ਪਾਉਂਦੇ, ਜਾਂ ਤੁਸੀਂ ਬਹੁਤ ਜ਼ਿਆਦਾ ਖਾ ਪੀ ਰਹੇ ਹੋ ਲੇਕਿਨ ਤੁਹਾਡੀ ਐਕਟੀਵਿਟੀ ਹੈ ਨਹੀਂ, ਕਿ ਤੁਸੀਂ ਬਾਹਰ ਨਹੀਂ ਜਾਂਦੇ, ਕੋਈ ਤੁਸੀਂ ਰੈਗੂਲਰ ਸਪੋਰਟ ਨਹੀਂ ਕਰਦੀਆਂ ਲੇਡੀਜ਼।
ਹੂੰ ਓਨੀ ਹੈ ਨਹੀਂ। ਹੂੰ ਹੂੰ
ਮੈਂ ਇੱਕ ਆਈ ਸੀ ਐਸ ਐਸ ਆਰ ਦਾ ਪ੍ਰੋਜੈਕਟ ਕੀਤਾ ਸੀਗਾ, ਪੇਂਡੂ ਔਰਤਾਂ ਦੇ ਉੱਤੇ ਕੀਤਾ, ਤੇ ਉਹਦੇ ਵਿੱਚ ਮੈਂ ਇਹ ਪਾਇਆ ਕਿ ਸੱਠ ਤੋਂ ਵੀ ਜ਼ਿਆਦਾ ਪ੍ਰਤੀਸ਼ਤ ਜਿਹੜੀਆਂ ਵਿਆਹੀਆਂ ਔਰਤਾਂ ਨੇ, ਉਹ ਸਾਈਕੋਲੋਜੀਕਲ ਡਿਸਟ੍ਰੈਸ ਤੋਂ ਜੂਝਦੀਆਂ ਨੇ।
ਅੱਛਾ। ਹੂੰ
ਉਹਦਾ ਕਾਰਨ ਇਹ ਹੈ ਕਿ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਹੈਗਾ ਉਹ because ਉਹ ਆਪਣੇ ਉੱਤੇ ਸੈਲਫ ਲਵ ਦੇ ਵਿੱਚ ਹੈ ਹੀ ਨਹੀਂ, ਆਪਣੇ ਉੱਤੇ ਧਿਆਨ ਆਪਣਾ ਕੇਂਦਰਿਤ ਹੀ ਨਹੀਂ ਕਰਦੀਆਂ।
ਹੂੰ
ਕਿ ਮਤਲਬ ਉਹਨਾਂ ਦੇ ਵਿੱਚੋਂ ਤਕਰੀਬਨ ਅੱਸੀ ਪਰਸੈਂਟ ਸੀਗੀਆਂ, ਅੱਸੀ ਪ੍ਰਤੀਸ਼ਤ ਔਰਤਾਂ ਨੇ ਕਿਹਾ ਕਿ ਉਹ ਵਾਕ ਤੇ ਨਹੀਂ ਜਾਂਦੀਆਂ, ਕੋਈ ਐਕਸਰਸਾਈਜ਼ ਨਹੀਂ ਕਰਦੀਆਂ, ਕਿਉਂ?
ਜੀ।
ਘਰ ਦੇ ਹੀ ਕੰਮ ਬਹੁਤ ਹੋ ਜਾਂਦੇ ਨੇ। ਸੋ ਘਰ ਦਾ ਕੰਮ ਤੁਸੀਂ ਨਹੀਂ ਇਕੁਅਲਾਈਜ਼ ਕਰ ਸਕਦੇ ਕਿ ਜਿਹੜਾ ਤੁਸੀਂ ਬਾਹਰ ਜਾ ਕੇ ਇੱਕ ਤੁਸੀਂ ਹਵਾ ਲੈਣੀ ਹੈ, ਤੁਸੀਂ ਇੱਕ ਆਕਸੀਜਨ ਤੁਹਾਡੇ ਅੰਦਰ ਜਾਣੀ ਹੈ, ਤੁਹਾਡੇ ਅੰਦਰ ਪੋਜ਼ਿਟਿਵਿਟੀ ਉਸ ਚੀਜ਼ ਦੇ ਨਾਲ ਆਉਣੀ ਹੈ, ਤੁਸੀਂ ਆਪਣਾ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਦੇ ਹੋ, ਪੋਜ਼ਿਟਿਵ ਥਾਟਸ ਆਉਂਦੇ ਨੇ ਜਦੋਂ ਤੁਸੀਂ ਕੋਈ ਵੀ ਐਕਸਰਸਾਈਜ਼ ਕਰਦੇ ਹੋ, ਕਿਉਂ?
ਹੂੰ ਜੀ। ਹੂੰ
ਤੁਹਾਡੇ ਐਂਡੋਰਫਿਨਸ ਰਿਲੀਜ਼ ਹੁੰਦੇ ਨੇ, ਤੁਹਾਨੂੰ ਜਿਹੜੇ ਕਿ ਸਟ੍ਰੈਸ ਨਾਲ ਜਾਂ ਡਿਪਰੈਸ਼ਨ ਨੂੰ ਤੋਂ ਬਾਹਰ ਨਿਕਲਣ ਲਈ ਤੁਹਾਡੀ ਹੈਲਪ ਕਰਦੇ ਨੇ।
ਜੀ।
ਸੋ ਇਹ ਵੀ ਇੱਕ ਕਾਰਨ ਹੈ ਕਿ ਜਿਹੜੀਆਂ ਔਰਤਾਂ ਨੇ, ਸਪੈਸ਼ਲੀ ਸਾਡੇ ਸਮਾਜ ਦੇ ਵਿੱਚ, ਉਹ ਆਪਣੇ ਉੱਪਰ ਵਕਤ ਨਹੀਂ ਦਿੰਦੀਆਂ ਔਰ ਟਾਈਮ ਨਾਲ, ਜਿਵੇਂ ਤੁਸੀਂ ਕਹਿ ਲਓ ਕਿ ਆਪਣੇ ਆਪ ਨੂੰ ਪ੍ਰਿਪੇਅਰ ਨਹੀਂ ਕਰਦੀਆਂ ਕਿ ਹੁਣ ਵਿੰਟਰ ਆਉਣ ਵਾਲੀ ਹੈ।
ਹੂੰ ਹੂੰ ਜੀ। ਹੂੰ ਹੂੰ
ਜੇ ਦੇਖੋ, ਤੁਹਾਡੀ ਪ੍ਰਿਪੇਅਰਡਨੈਸ ਹੁੰਦੀ ਹੈ ਕਿ ਮੈਨੂੰ ਪਤਾ ਹੈ ਕਿ ਹਾਂ, ਮੈਂ ਆਪਣੇ ਆਪ 'ਚ ਮਹਿਸੂਸ ਕਰਦੀ ਹਾਂ ਕਿ ਵਿੰਟਰ ਦੇ ਵਿੱਚ ਮੈਂ ਥੋੜੀ ਸਲੋ ਹੁੰਨੀ ਹਾਂ, ਪਰ ਮੈਨੂੰ ਇਹ ਪਤਾ ਹੈ ਕਿ ਜੇ ਮੈਂ ਇਸ ਚੀਜ਼ ਨੂੰ ਨਹੀਂ ਟੈਕਲ ਕਰਾਂਗੀ ਤਾਂ ਹੋ ਸਕਦਾ ਹੈ ਇਹ ਵੱਧਦਾ ਵੱਧਦਾ ਐਜ਼ ਅ ਡਿਪਰੈਸ਼ਨ ਹੋ ਜਾਏ।
ਹੂੰ ਜੀ। ਜੀ।
ਸੋ ਮੈਂ ਉਹਦੇ ਲਈ ਆਪਣੀ ਪ੍ਰੈਪਰੇਸ਼ਨ ਪਹਿਲਾਂ ਹੀ ਇਹ ਕਰਕੇ ਰੱਖਦੀ ਹਾਂ ਕਿ ਮੈਂ ਕੋਈ ਨਾ ਕੋਈ ਐਕਟੀਵਿਟੀ ਜਾਂ ਤੇ ਨਵੀਂ ਸਿੱਖਣੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਰੂਟੀਨ ਆਪਣਾ ਜ਼ਰੂਰ ਆਪਣਾ ਰੱਖਣਾ ਹੀ ਰੱਖਣਾ ਹੈ, ਸਪੈਸ਼ਲੀ ਦਸੰਬਰ, ਜਨਵਰੀ, ਫਰਵਰੀ ਦੇ ਮਹੀਨੇ ਤੱਕ, ਕਿ ਜਿਹੜਾ ਕਰਕੇ ਮੈਨੂੰ ਚੰਗਾ ਮਹਿਸੂਸ ਹੋਵੇ।
ਜੀ।
ਉਹ ਐਕਟੀਵਿਟੀ ਤੁਹਾਡੀ ਵਾਕ ਹੋ ਸਕਦੀ ਹੈ, ਤੁਹਾਡਾ ਡਾਂਸ ਹੋ ਸਕਦਾ ਹੈ, ਤੁਸੀਂ ਕੋਈ ਹੋਰ ਕੋਈ ਸਪੋਰਟ, ਕੋਈ ਵੀ ਕੋਈ ਜਿਮ ਕਰ ਸਕਦੇ ਹੋ, ਕੁਝ ਵੀ ਤੁਸੀਂ ਇੱਕ ਆਪਣੀ ਸ਼ੁਰੂਆਤ ਕਰਦੇ ਹੋ।
ਜੀ।
ਖਾਣ ਪੀਣ ਦਾ ਬਹੁਤ ਧਿਆਨ ਰੱਖੋ ਕਿ ਕਿਉਂਕਿ ਕਈ ਖਾਣੇ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਅਸੀਂ ਸਰਦੀਆਂ ਦੇ ਕਰਕੇ ਬਹੁਤ ਖਾ ਲੈਂਦੇ ਹਾਂ, ਹੈ ਨਾ, ਕਿ ਬਹੁਤ ਘਿਓ ਖਾਦਾ ਗਿਆ, ਬਹੁਤ ਜ਼ਿਆਦਾ ਸਾਨੂੰ ਕ੍ਰੇਵਿੰਗ ਹੁੰਦੀ ਹੈ ਸਰਦੀਆਂ ਦੇ ਵਿੱਚ, ਅਸੀਂ ਕਾਰਬੋਹਾਈਡਰੇਟਸ ਜਾਂ ਸ਼ੂਗਰ ਰਿਲੇਟਡ ਪ੍ਰੋਡਕਟਸ ਬਹੁਤ ਜ਼ਿਆਦਾ ਅਸੀਂ ਖਾ ਲੈਂਦੇ ਹਾਂ, ਜਿਹਦੇ ਨਾਲ ਤੁਹਾਨੂੰ ਇੱਕ ਸੁਸਤੀ ਮਹਿਸੂਸ ਹੁੰਦੀ ਹੈ ਤੇ ਸਰੀਰ ਦੇ ਵਿੱਚ ਇੱਕ ਫੁਰਤੀ ਕਹਿ ਲਓ ਜਾਂ ਐਕਟੀਵਿਟੀ ਕਰਨ ਦੀ ਕੋਈ ਉਹ ਚਾਹਤ ਨਹੀਂ ਰਹਿ ਜਾਂਦੀ।
ਜੀ। ਜੀ। ਜੀ।
ਸੋ ਉਹਦੇ ਲਈ ਤੁਸੀਂ ਖਾਣਾ ਪੀਣਾ ਆਪਣਾ ਉਸ ਹਿਸਾਬ ਨਾਲ ਦੇਖੋ ਕਿ ਜਿਹੜਾ ਹੈਲਦੀ ਹੋਵੇ ਔਰ ਤੁਹਾਨੂੰ ਸੁਸਤੀ ਨਾ ਲੈ ਕੇ ਆਵੇ।
ਹੂੰ
ਜਿਵੇਂ ਅੱਜ ਅ, ਮੈਂ ਇਹ ਕਹੂੰਗੀ ਕਿ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਚੇਤਨਾ ਆਈ ਹੈ, ਮੈਨੂੰ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਹਰ ਕੋਈ ਬੰਦਾ ਇਹ ਕਹਿੰਦਾ ਕਿ ਖੰਡ ਨਾ ਪਾਇਓ, ਗੁੜ ਪਾ ਦਿਓ, ਚਾਹੇ ਚਾਹ ਵੀ ਹੈ, ਹੈ ਨਾ?
ਜੀ। ਹੂੰ
ਸੋ it is ਇਹ ਬਹੁਤ ਇੱਕ ਅਸੀਂ ਅ- ਅੱਛੀ ਸੋਚ ਵੱਲ ਜਾ ਰਹੇ ਹਾਂ ਕਿ ਤੁਸੀਂ ਕੌਨਸ਼ੀਅਸ ਲਿਵਿੰਗ ਦੇ ਵੱਲ ਜਾ ਰਹੇ ਹੋ।
ਜੀ।
ਤੁਹਾਨੂੰ ਇਹ ਪਤਾ ਹੈ ਕਿ ਹਾਂ, ਮੇਰੇ ਲਈ ਕੀ ਖਾਣਾ ਪੀਣਾ ਹੈ ਔਰ ਉਸ ਦੇ ਹਿਸਾਬ ਨਾਲ ਤੁਸੀਂ ਉਸ ਨੂੰ ਬਰਨ ਵੀ ਕਰਦੇ ਹੋ, ਆਪਣੀ ਕੈਲਰੀਜ਼ ਬਰਨ ਕਰਦੇ ਹੋ, ਕਿ ਜੇ ਕੋਈ ਹਰਜ ਨਹੀਂ ਹੈ ਸਾਗ ਔਰ ਮੱਕੀ ਦੀ ਰੋਟੀ ਖਾਣ ਨੂੰ ਘਿਓ ਪਾ ਕੇ, ਬਟ ਫਿਰ ਤੁਸੀਂ ਇਹ ਜਸਟੀਫਾਈ ਕਰੋ ਕਿ ਉਹਨਾਂ ਕੁ ਤੁਸੀਂ ਵਾਕ, ਰਨਿੰਗ ਜਾਂ ਕੋਈ ਐਕਸਰਸਾਈਜ਼ ਕਰਕੇ ਉਸ ਨੂੰ ਬਰਨ ਆਊਟ ਕਰ ਰਹੇ ਹੋ।
ਜੀ।
ਸੋ ਜੇ ਅਸੀਂ ਇੱਕ ਚੇਤਨ ਮਨ ਨਾਲ ਇਹ ਦੇਖਦੇ ਲਈ ਦੇਖ ਕੇ ਆਪਣਾ ਖਾਣ ਪੀਣ ਆਪਣਾ ਇਸ ਤਰ੍ਹਾਂ ਦੇ ਨਾਲ ਆਪਣੇ ਚੋਇਸਸ ਰੱਖੀਏ, ਫੂਡ ਚੋਇਸਸ, ਕਿ ਜਿਹਦੇ ਨਾਲ ਸਾਨੂੰ ਥੋੜਾ ਜਿਹਾ ਇਹ ਪਤਾ ਹੋਵੇ ਕਿ ਸਾਡੇ ਸਰੀਰ ਲਈ ਕੀ ਇਸ ਟਾਈਮ ਤੇ ਸਾਡੀ ਬੈਟਰਮੈਂਟ ਲਈ ਹੈ।